ਬਹੁਤ ਸਾਰੀਆਂ ਕਿਤਾਬਾਂ ਪੜ੍ਹਨ ਦਾ ਵੀ ਸੁਭਾਗ ਪ੍ਰਾਪਤ ਹੋਇਆ।
ਹੂੰ
ਅੱਜ ਵੀ ਮੇਰੇ ਘਰ ਘੱਟੋ ਘੱਟ ਦੋ ਢਾਈ ਹਜ਼ਾਰ ਕਿਤਾਬਾਂ ਘਰ ਵਿੱਚ ਪਈਆਂ ਹੋਣਗੀਆਂ ਗੁਰਮਤਿ ਦੇ ਸੰਬੰਧ ਵਿੱਚ, Punjabi, ਹਿੰਦੀ, ਅੰਗਰੇਜ਼ੀ, ਉਰਦੂ, ਬੰਗਲਾ, ਹਰ ਭਾਸ਼ਾ ਦੇ ਵਿੱਚ।
ਤੇ Punjab ਦੇ, ਐਵੇਂ ਜੇ ਪਹਿਲੇ ਸਵਾਲ ਵਿੱਚ ਜ਼ਿਕਰ ਕੀਤਾ ਸੀਗਾ, Punjab ਦੇ ਹਾਲਾਤ ਜੋ ਅਸੀਂ ਵੇਖਦੇ ਹਾਂ, ਜੇ ਪਤਿਤਪੁਣੇ ਦੀ ਗੱਲ ਹੈ ਜਾਂ ਨਸ਼ਿਆਂ ਦੀ ਗੱਲ ਹੈ, ਕਿਤੇ ਨਾ ਕਿਤੇ ਉੱਥੇ ਵਸੇ ਸਿੱਖਾਂ ਨੂੰ ਵੀ ਦੁੱਖ ਹੁੰਦਾ Punjab ਦੀ ਇਹੋ ਜਿਹੀ ਸਥਿਤੀ ਦੇਖ ਕੇ, ਮਹਿਸੂਸ ਕਰਦੇ ਨੇ?
ਸਭ ਤੋਂ ਪਹਿਲੀ ਜੋ ਮੱਤ ਦੇਣ ਵਾਲੀ ਹੁੰਦੀ ਹੈ ਉਹ ਮਾਂ ਹੁੰਦੀ ਹੈ।
ਬਿਲਕੁਲ ਜੀ।
ਅਤੇ ਮੇਰੀ ਮਾਂ ਬਹੁਤੀ ਪੜ੍ਹੀ ਲਿਖੀ ਨਾ ਹੋਣ ਦੇ ਬਾਵਜੂਦ ਸਿੱਖੀ ਦੀ ਭਾਵਨਾ ਪਰਿਵਾਰ ਦੇ ਵਿੱਚ ਰਹਿਣ ਵਾਲੀ, ਉਹਨਾਂ ਨੇ ਮੈਨੂੰ ਪੰਜ ਸਾਲ ਦੀ ਉਮਰ ਦੇ ਵਿੱਚ ਬਿਲਕੁਲ Punjab ਤੋਂ ਪੰਦਰਾਂ ਸੌ ਕਿਲੋਮੀਟਰ ਦੂਰ ਇੱਕ ਛੋਟੇ ਜਿਹੇ ਪਿੰਡ, ਜਿੱਥੇ ਕਿ ਕੋਈ ਸਿੱਖੀ ਦੀ ਗੱਲ ਨਹੀਂ ਸੀ ਖਾਸ ਹੁੰਦੀ, ਪਰ ਮੇਰੀ ਮਾਂ ਨੇ ਊੜਾ ਆੜਾ ਲਿਖ ਕੇ ਮੈਨੂੰ ਸਿਖਾਉਣਾ ਸ਼ੁਰੂ ਕੀਤਾ।
ਹਾਂਜੀ। ਜੀ। ਜੀ। ਜੀ।
ਜਦੋਂ ਜਵਾਨੀ ਦੀ ਦਹਲੀਜ਼ 'ਤੇ ਆਇਆ ਅਤੇ ਲਿਖਣ ਦਾ ਫੁਰਨਾ ਫੁਰਿਆ ਅਤੇ ਸਭ ਤੋਂ ਪਹਿਲਾਂ ਮੈਂ ਲਿਖਿਆ ਸੀ ਸੰਤ ਸਿਪਾਹੀ Guru Gobind Singh.
ਜੀ। ਜੀ।
ਇਹ ਮੈਂ ਛੋਟੀ ਜਿਹੀ ਕਿਤਾਬ ਇੱਕ ਹੈ ਸੀ, ਉਹ ਹਿੰਦੀ ਦੇ ਵਿੱਚ ਲਿਖੀ ਸੀ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਏਕ ਜੋਤੀ ਏਕ ਜਵਾਲਾ ਗੁਰੂ ਨਾਨਕ Guru Gobind Singh, ਇਹ ਵੀ ਹਿੰਦੀ ਵਿੱਚ ਲਿਖ ਕੇ ਆਮ ਪਬਲਿਕ ਆਪਾਂ ਕਹਿ ਸਕਦੇ ਹਾਂ ਕਿ ਸਿੱਖ ਅਤੇ ਗੈਰ ਸਿੱਖਾਂ ਦੇ ਵਿੱਚ ਵੰਡ ਕੇ ਉਸਨੂੰ ਆਪਣੇ ਖਿਆਲਾਤ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਪ੍ਰਚਾਰਨ ਦਾ ਯਤਨ ਕੀਤਾ।
ਹੂੰ। ਜੀ। ਜੀ।
ਇਸ ਕਰਕੇ ਜਦੋਂ ਕੋਈ ਇੱਥੇ ਕੋਈ ਐਸੀ ਘਟਨਾ ਵਾਪਰ ਜਾਂਦੀ ਹੈ Punjab ਦੇ ਵਿੱਚ ਤੇ ਉਹਦਾ ਫਿਰ ਕਈ ਵਾਰ ਸਾਡੇ ਉੱਤੇ ਖਤਰਾ ਮਹਿਸੂਸ ਹੁੰਦਾ ਹੈ, ਪਰ ਫਿਰ ਵੀ ਅਸੀਂ ਦੂਸਰਿਆਂ ਸੂਬਿਆਂ ਦੇ ਨਾਲੋਂ ਸਾਡਾ ਪੱਛਮੀ ਬੰਗਾਲ ਜਿਹੜਾ ਹੈ ਇਹ ਬਹੁਤ ਅੱਛਾ ਸੁਰੱਖਿਅਤ ਹੈ।
ਜੀ। ਹੂੰ। ਜੀ। ਹੂੰ। ਪਰ ਡਾਕਟਰ ਸਾਹਿਬ, ਕਿਵੇਂ ਦਾ ਤੁਸੀਂ ਫਰਕ ਦੇਖਦੇ ਹੋ? ਤੁਸੀਂ Punjab ਤਕਰੀਬਨ ਹਰ ਸਾਲ ਗੇੜਾ ਮਾਰਦੇ ਹੋ, Punjab ਦਾ ਸਿੱਖੀ ਸਰੂਪ ਦੀ ਗੱਲ ਆ ਜਾਂ Punjab ਦੇ ਵਿੱਚ ਧਰਮ ਪ੍ਰਚਾਰ ਕਿਸ ਢੰਗ ਦੇ ਨਾਲ ਹੋ ਰਿਹਾ, ਜਾਂ ਤੁਹਾਡੇ Asansol ਉਸ ਇਲਾਕੇ ਦੇ ਵਿੱਚ ਸਿੱਖੀ ਪ੍ਰਤੀ ਸ਼ਰਧਾ ਜਿਹੜੀ ਹੈ ਜਾਂ ਸਿੱਖਾਂ ਦੀ ਗਿਣਤੀ ਹੈ, ਇਹ ਸਾਰਾ ਕੁਝ ਕਿਵੇਂ ਤੁਸੀਂ ਇਹਨੂੰ ਦੇਖਦੇ ਹੋ?
ਜਿੱਥੇ ਵੀ ਮੈਨੂੰ ਕੋਈ ਬੰਦਾ ਮੁਲਾਕਾਤ ਹੁੰਦਾ ਹੈ ਕਿਸੇ ਨਾਲ ਗੱਡੀ ਦੇ ਵਿੱਚ ਜਾਂ ਹੋਰ ਕਿਸੇ ਵੀ ਥਾਂ 'ਤੇ, ਤੇ ਮੈਂ ਉਸ ਦਾ ਐਡਰੈਸ ਲੈ ਕੇ ਮੈਂ ਉਸ ਨੂੰ ਡਾਕ ਰਾਹੀਂ ਵੀ ਭੇਜਣ ਦਾ ਯਤਨ ਕਰਦਾ ਹਾਂ ਅਤੇ ਤਕਰੀਬਨ ਮੇਰਾ ਹਰ ਮਹੀਨੇ ਦਸ ਪੰਦਰਾਂ ਡਾਕ ਰਾਹੀਂ ਪੈਕਟ ਬਣਾ ਕੇ ਭੇਜੇ ਜਾਂਦੇ ਹਨ।
ਹਾਂਜੀ। ਜੀ। ਹੂੰ। ਵਾਹ।
ਸਹਿਯੋਗ ਨਾ ਮਿਲਣ ਕਰਕੇ ਉਹ ਛੇ ਸੱਤ ਸਾਲ ਬਾਅਦ ਮੈਂ ਪੇਪਰ ਨੂੰ, ਗੁਰਮਤਿ ਦਰਪਣ ਨੂੰ ਬੰਦ ਕਰ ਦਿੱਤਾ ਹੈ।
ਜੀ ਜੀ।
ਇਸ ਵਕਤ ਮੇਰੇ ਕੋਲ ਕਈ ਥਾਂ ਤੋਂ ਚਿੱਠੀਆਂ ਆਉਂਦੀਆਂ ਹਨ ਜਾਂ ਫੋਨ ਵੀ ਆਉਂਦੇ ਹਨ ਕਿ ਗੁਰਮਤਿ ਦਰਪਣ ਫਿਰ ਤੋਂ ਆਰੰਭ ਕੀਤਾ ਜਾਵੇ, ਪਰ ਕੁਝ ਮਜਬੂਰੀਆਂ ਕਰਕੇ ਫਿਰ ਮੈਂ ਉਹ ਆਰੰਭ ਨਹੀਂ ਕਰ ਪਾਇਆ।
ਹਾਂਜੀ। ਜੀ।
ਕਹਿੰਦੇ ਨੇ ਕੋਈ ਵੀ ਧਰਮ, ਕੋਈ ਕੌਮ ਜਾਂ ਕੋਈ ਵਿਚਾਰਧਾਰਾ ਤਦ ਤੱਕ ਪ੍ਰਫੁੱਲਤ ਨਹੀਂ ਹੋ ਸਕਦੀ ਜਦ ਤੱਕ ਉਹਦਾ ਧਰਮ ਪ੍ਰਚਾਰ ਸਹੀ ਢੰਗ ਨਾਲ ਨਹੀਂ ਕੀਤਾ ਜਾਂਦਾ। ਸੋ ਉਹਦੇ ਪ੍ਰਚਾਰ ਪ੍ਰਸਾਰ ਵਾਸਤੇ ਹਮੇਸ਼ਾ ਯਤਨਾਂ ਦੀ ਜ਼ਰੂਰਤ ਹੁੰਦੀ ਹੈ। ਔਰ ਉਹ ਯਤਨ ਕਿੱਥੇ ਕੀਤੇ ਜਾਂਦੇ ਆ? ਜਿੱਥੇ ਸਾਡੇ ਕੋਲ ਸਾਰੇ ਸਾਧਨ ਮੌਜੂਦ ਹੋਣ ਜਾਂ ਮਨ ਦੇ ਵਿੱਚ ਆਪਣੇ ਪੰਥ ਪ੍ਰਤੀ, ਆਪਣੀ ਕੌਮ ਪ੍ਰਤੀ ਇੰਨਾ ਕੁ ਦਰਦ ਹੋਵੇ ਕਿ ਸਾਧਨ ਨਾ ਹੋਣ ਦੇ ਬਾਵਜੂਦ ਵੀ ਜਿਹੜਾ ਇੱਕ ਪੰਥ ਦਰਦੀ ਹੈ ਉਹ ਆਪਣੇ ਯਤਨ ਆਰੰਭ ਕਰ ਦੇਵੇ ਤੇ ਸਮੁੱਚੀ ਜਿਹੜੀ ਉਹਦੀ ਹਯਾਤੀ ਹੈ ਤਾਂ ਉਮਰ ਉਸ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਨੂੰ ਸਮਰਪਿਤ ਰਹਿ ਕੇ ਆਪਣੀ ਜ਼ਿੰਦਗੀ ਬਤੀਤ ਕਰੇ। ਔਰ ਕਿਸ ਇਲਾਕੇ ਵਿੱਚ ਇੱਕ ਐਸੀ ਥਾਂ ਜੋ Punjab ਦੀ ਧਰਤੀ ਤੋਂ ਪੰਦਰਾਂ ਸੌ ਕਿਲੋਮੀਟਰ ਦੂਰ ਬੈਠ ਕੇ ਉਹ ਧਰਮ ਪ੍ਰਚਾਰ ਵਾਸਤੇ ਯਤਨਸ਼ੀਲ ਹੈ। ਕੁਝ ਅਜਿਹੀ ਸ਼ਖਸੀਅਤ ਜਿਨ੍ਹਾਂ ਨੇ ਲਿਖਤਾਂ ਦੇ ਰਾਹੀਂ, ਰਸਾਲਿਆਂ ਦੇ ਰਾਹੀਂ, ਕਿਤਾਬਾਂ ਦੇ ਰਾਹੀਂ, ਸਟੇਜਾਂ ਦੇ ਰਾਹੀਂ ਧਰਮ ਪ੍ਰਚਾਰ ਦੇ ਯਤਨਾਂ ਨੂੰ ਬਾਖੂਬੀ ਨਿਭਾਇਆ। ਕਹਿਣ ਤੋਂ ਭਾਵ ਡਾਕਟਰ ਦਲਜੀਤ ਸਿੰਘ ਜੀ Asansol ਵੈਸਟ ਬੰਗਾਲ ਤੋਂ, ਜੋ ਖਾਸ ਤੌਰ ਤੇ ਅੱਜ ਅੰਮ੍ਰਿਤਸਰ ਸਾਹਿਬ ਸਟੂਡੀਓ ਵਿੱਚ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪਹਿਲਾਂ ਸਵਾਗਤ ਕਰਦੇ ਹਾਂ ਪ੍ਰੋਗਰਾਮ ਦੇ ਵਿੱਚ, ਜੀ ਆਇਆਂ ਨੂੰ ਆਖਦੇ ਹਾਂ ਜੀ। Waheguru ਜੀ ਕਾ Khalsa, Waheguru ਜੀ ਕੀ ਫਤਿਹ ਜੀ।
Khalsa Waheguru ਜੀ ਕੀ ਫਤਿਹ।
ਹੋਰ ਡਾਕਟਰ ਸਾਹਿਬ, ਕੀ ਹਾਲ ਚਾਲ ਹੈ ਜੀ?
ਬਸ ਠੀਕ ਹੈ, Waheguru ਜੀ ਬਹੁਤ ਅਪਾਰ ਬਖਸ਼ਿਸ਼ ਹੈ ਜੋ ਅਸੀਂ ਗੁਰਮਤਿ ਦੇ ਨਾਲ ਜੁੜੇ ਹੋਏ ਹਾਂ।
ਜੀ
ਗੁਰੂ ਦੀ ਮੱਤ ਨੂੰ ਅਸੀਂ ਅਪਣਾਉਣ ਦਾ ਯਤਨ ਕਰਦੇ ਰਹਿੰਦੇ ਹਾਂ।
ਜੀ, ਬਹੁਤ ਚੰਗੀ ਗੱਲ ਹੈ। ਹਾਲ ਚਾਲ ਪੁੱਛਣਾ ਹੀ ਪੈਂਦਾ ਆ ਹਰ ਜਿਹੜਾ ਵੀ ਗੈਸਟ ਆਉਂਦਾ ਆ, ਕਿਉਂਕਿ ਖਾਣ ਪੀਣ, ਭੱਜ ਦੌੜ ਦੀ ਜ਼ਿੰਦਗੀ ਵਿੱਚ ਕੁਛ ਇੱਦਾਂ ਦਾ ਹੋ ਗਿਆ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਸਮੱਸਿਆ ਹਰ ਕਿਸੇ ਨੂੰ ਹੈਗੀ ਹੈ। ਮੈਂ ਆਪਣੀ ਗੱਲ ਕਰਾਂ, ਇਸ ਵਕਤ ਮੇਰਾ ਵੀ ਆਵਾਜ਼ ਦਰਸ਼ਕ ਮਹਿਸੂਸ ਕਰ ਰਹੇ ਹੋਣਗੇ ਪੂਰੀ ਤਰ੍ਹਾਂ ਬਦਲੀ ਹੋਈ ਹੈ, ਕਿਉਂਕਿ ਮੌਸਮ ਵੀ ਬਦਲ ਰਿਹਾ ਸੀਗਾ, ਤਾਂ ਕਿਤੇ ਨਾ ਕਿਤੇ ਗਰਮ ਸਰਦ ਹੁੰਦਾ ਆ। ਕੁਝ ਅਣਗਹਿਲੀਆਂ ਤੇ ਕੁਝ ਖਾਣ ਪੀਣ ਦਾ ਜਦੋਂ ਅਸੀਂ ਧਿਆਨ ਨਹੀਂ ਰੱਖਦੇ ਤਾਂ ਸਰੀਰਕ ਸਮੱਸਿਆਵਾਂ ਦਾ ਆਉਣਾ ਜਿਹੜਾ ਆ ਉਹ ਸੁਭਾਵਿਕ ਹੁੰਦਾ ਆ। ਖੈਰ ਡਾਕਟਰ ਸਾਹਿਬ, Punjab ਦੀ ਧਰਤੀ ਤੋਂ ਇੰਨੀ ਦੂਰ ਰਹਿ ਕੇ ਤਕਰੀਬਨ ਪੰਦਰਾਂ ਸੌ ਕਿਲੋਮੀਟਰ ਤੋਂ ਜ਼ਿਆਦਾ ਸਫ਼ਰ ਹੈ ਜੇ ਅਸੀਂ Asansol ਵੈਸਟ ਬੰਗਾਲ ਨਿਆਮਤਪੁਰੇ ਪਹੁੰਚਣਾ ਹੋਵੇ ਤੇ, ਪਰ ਉੱਥੇ ਰਹਿ ਕੇ ਸਿੱਖੀ ਪ੍ਰਤੀ ਦਰਦ, Punjab, Punjabi ਔਰ ਪੰਜਾਬੀਅਤ ਪ੍ਰਤੀ ਜਿਹੜਾ ਆ ਉਹ ਝੁਕਾਅ ਕਿਵੇਂ ਹੋਇਆ? ਕਿ ਕਿ ਜਾਂ ਤੁਸੀਂ ਪਹਿਲਾਂ Punjab ਦੇ ਬੋਰਨ ਸੀਗੇ, ਬਾਅਦ ਵਿੱਚ ਉੱਥੇ ਗਏ, ਕਿ ਜਾਂ ਤੁਹਾਡਾ ਜਨਮ ਉੱਥੋਂ ਦਾ ਹੀ ਹੈ?
ਪੱਛਮੀ Punjab ਤੋਂ ਪੱਛਮੀ ਬੰਗਾਲ ਜਦੋਂ ਦੇਸ਼ ਦਾ ਬਟਵਾਰਾ ਹੋਇਆ ਤੇ ਮੇਰੇ ਮਾਤਾ ਜੀ, ਪਿਤਾ ਜੀ ਅਤੇ ਦਾਦਾ ਜੀ ਇਹ ਤਿੰਨ ਜਿਹੜੇ ਸਨ ਪੱਛਮੀ ਬੰਗਾਲ ਦੇ Asansol ਇਲਾਕੇ ਦੇ ਨਜ਼ਦੀਕ ਛੋਟੇ ਜਿਹੇ ਪਿੰਡ ਵਿੱਚ ਆ ਕੇ ਵਸ ਗਏ।
ਹੂੰ ਜੀ, ਜੀ।
ਉੱਥੇ ਆ ਕੇ ਛੋਟਾ ਮੋਟਾ ਕਾਰੋਬਾਰ ਕੀਤਾ ਅਤੇ ਕਹਿੰਦੇ ਹਨ ਕਿ ਸਭ ਤੋਂ ਪਹਿਲੀ ਜੋ ਮੱਤ ਦੇਣ ਵਾਲੀ ਹੁੰਦੀ ਹੈ ਉਹ ਮਾਂ ਹੁੰਦੀ ਹੈ।
ਬਿਲਕੁਲ ਜੀ।
ਅਤੇ ਮੇਰੀ ਮਾਂ ਬਹੁਤੀ ਪੜ੍ਹੀ ਲਿਖੀ ਨਾ ਹੋਣ ਦੇ ਬਾਵਜੂਦ ਸਿੱਖੀ ਦੀ ਭਾਵਨਾ ਪਰਿਵਾਰ ਦੇ ਵਿੱਚ ਰਹਿਣ ਵਾਲੀ, ਉਹਨਾਂ ਨੇ ਮੈਨੂੰ ਪੰਜ ਸਾਲ ਦੀ ਉਮਰ ਦੇ ਵਿੱਚ ਬਿਲਕੁਲ Punjab ਤੋਂ ਪੰਦਰਾਂ ਸੌ ਕਿਲੋਮੀਟਰ ਦੂਰ ਇੱਕ ਛੋਟੇ ਜਿਹੇ ਪਿੰਡ, ਜਿੱਥੇ ਕਿ ਕੋਈ ਸਿੱਖੀ ਦੀ ਗੱਲ ਨਹੀਂ ਸੀ ਖਾਸ ਹੁੰਦੀ, ਪਰ ਮੇਰੀ ਮਾਂ ਨੇ ਊੜਾ ਆੜਾ ਲਿਖ ਕੇ ਮੈਨੂੰ ਸਿਖਾਉਣਾ ਸ਼ੁਰੂ ਕੀਤਾ।
ਹਾਂਜੀ। ਜੀ ਜੀ ਜੀ।
ਉਸ ਤੋਂ ਬਾਅਦ ਫਿਰ ਪਰਮਾਤਮਾ ਦੀ ਐਸੀ ਮਿਹਰ ਅਤੇ ਆਪਣੇ ਅੰਦਰ ਦੀ ਲਗਨ, ਘਰ ਪਰਿਵਾਰ ਦਾ ਮਾਹੌਲ ਐਸਾ ਬਣਿਆ ਕਿ ਫਿਰ ਚੱਲ ਸੋ ਚੱਲ, ਮਾਤਾ ਜੀ ਦੀ ਪ੍ਰੇਰਣਾ ਦੇ ਨਾਲ ਮੈਂ ਜਪਜੀ ਸਾਹਿਬ ਅਤੇ ਰਹਿਰਾਸ ਸਾਹਿਬ ਅਤੇ ਹੋਰ ਵੀ ਕਈ ਬਾਣੀਆਂ ਨੂੰ ਪਹਿਲਾਂ ਲਿਖਤ ਰੂਪ ਵਿੱਚ ਮੈਂ ਲਿਆਉਣ ਦਾ ਯਤਨ ਕੀਤਾ।
ਜੀ ਹੂੰ ਜੀ ਜੀ ਵਾਹ, ਬਹੁਤ ਵਧੀਆ।
ਉਸ ਤੋਂ ਬਾਅਦ ਫਿਰ ਹੌਲੀ ਹੌਲੀ ਫਿਰ ਚਲਦੇ ਬਣੇ।
ਹੂੰ ਠੀਕ ਹੈ ਜੀ, ਬਹੁਤ ਵਧੀਆ। ਔਰ ਬਚਪਨ ਵਿੱਚ ਮਾਂ ਤੋਂ ਮਿਲੀ ਗੁਰਮਤਿ ਦੀ ਸਿੱਖਿਆ ਜਿਹੜੀ ਹੈ, ਮਾਂ ਤਾਂ ਸੰਸਾਰ ਵਿੱਚ ਨਹੀਂ ਰਹੀ, ਪਰ ਉਹ ਸਿੱਖਿਆ ਅੱਜ ਵੀ ਇਹਨਾਂ ਨੇ ਆਪਣੇ ਕੋਲ ਸੰਭਾਲੀ ਹੋਈ ਹੈ ਤੇ ਉਹ ਸਿੱਖਿਆ ਨੂੰ ਆਪਣੇ ਤੱਕ ਸੀਮਤ ਨਹੀਂ ਰੱਖਿਆ, ਬਲਕਿ ਦੇਸ਼ ਵਿਦੇਸ਼ ਦੀਆਂ ਸੰਗਤਾਂ ਤੱਕ ਪਹੁੰਚਾਉਣ ਦੇ ਵਾਸਤੇ ਕਿਤਾਬਾਂ ਦੇ ਰਾਹੀਂ ਉਹ ਯਤਨ ਜਿਹੜੇ ਨੇ ਉਹ ਹਮੇਸ਼ਾ ਕਰਦੇ ਰਹੇ। ਕਿਤਾਬਾਂ ਲਿਖਣ ਦਾ ਖਿਆਲ ਮਨ ਵਿੱਚ ਕਿਵੇਂ ਪੈਦਾ ਹੋਇਆ ਔਰ ਪਹਿਲੀ ਕਿਤਾਬ ਕਿਹੜੀ ਸੀ ਤੁਹਾਡੀ?
ਬਚਪਨ ਦੇ ਵਿੱਚ ਜਦੋਂ ਮੇਰੇ ਘਰ ਦੇ ਮਾਹੌਲ ਨੇ ਮੈਨੂੰ ਸਿੱਖੀ ਸਰੂਪ ਵਿੱਚ ਜਾਂ ਸਿੱਖੀ ਦੇ ਜੋ ਇਹਨਾਂ ਦੀਆਂ ਗੱਲਾਂ ਜੋ ਹਨ, ਉਹ ਮੈਨੂੰ ਜਦੋਂ ਜਾਣਕਾਰੀ ਮਿਲੀ ਅਤੇ ਕੁਛ ਅਖਬਾਰਾਂ, ਕੁਛ ਮੈਗਜ਼ੀਨਾਂ ਘਰ ਵਿੱਚ ਆਉਂਦੀਆਂ ਸਨ ਅਤੇ ਮਨ ਦੇ ਵਿੱਚ ਵਲਵਲੇ ਆਉਂਦੇ ਸਨ ਕਿ ਇਸ ਨੂੰ ਹੋਰ ਵੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਆ ਜਾਵੇ।
ਜੀ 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 ਜੀ
ਇਸ ਕਰਕੇ ਮੈਂ ਜਦੋਂ ਜਵਾਨੀ ਦੀ ਦਹਲੀਜ਼ 'ਤੇ ਆਇਆ ਅਤੇ ਲਿਖਣ ਦਾ ਫੁਰਨਾ ਫੁਰਿਆ ਅਤੇ ਸਭ ਤੋਂ ਪਹਿਲਾਂ ਮੈਂ ਲਿਖਿਆ ਸੀ ਸੰਤ ਸਿਪਾਹੀ Guru Gobind Singh.
ਜੀ ਜੀ
ਇਹ ਮੈਂ ਛੋਟੀ ਜਿਹੀ ਕਿਤਾਬ ਇੱਕ ਹੈ ਸੀ, ਉਹ ਹਿੰਦੀ ਦੇ ਵਿੱਚ ਲਿਖੀ ਸੀ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਏਕ ਜੋਤੀ ਏਕ ਜਵਾਲਾ ਗੁਰੂ ਨਾਨਕ Guru Gobind Singh, ਇਹ ਵੀ ਹਿੰਦੀ ਵਿੱਚ ਲਿਖ ਕੇ ਆਮ ਪਬਲਿਕ ਆਪਾਂ ਕਹਿ ਸਕਦੇ ਹਾਂ ਕਿ ਸਿੱਖ ਅਤੇ ਗੈਰ ਸਿੱਖਾਂ ਦੇ ਵਿੱਚ ਵੰਡ ਕੇ ਉਸਨੂੰ ਆਪਣੇ ਖਿਆਲਾਤ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਪ੍ਰਚਾਰਨ ਦਾ ਯਤਨ ਕੀਤਾ।
ਹੂੰ ਜੀ ਜੀ।
ਇਸ ਤੋਂ ਬਾਅਦ ਫਿਰ ਜਦੋਂ ਹੌਲੀ ਹੌਲੀ ਹੋਰ ਗਿਆਨ ਵਿੱਚ ਵਾਧਾ ਹੋਇਆ, ਅਸੀਂ ਸ਼੍ਰੋਮਣੀ ਕਮੇਟੀ ਦੇ ਜੋ ਰਸਾਲਾ ਹੈ ਗੁਰਮਤਿ ਪ੍ਰਕਾਸ਼, ਉਸ ਨੂੰ ਵੀ ਪੜ੍ਹਿਆ।
ਜੀ ਹਾਂਜੀ ਜੀ
ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਦੀ ਜੋ ਮਾਸਿਕ ਪੱਤਰਿਕਾ ਹੈ ਸਿੱਖ ਫੁਲਵਾੜੀ, ਅਤੇ ਇਸ ਤਰੀਕੇ ਨਾਲ ਹੋਰ ਵੀ ਗੁਰਮਤਿ ਵਿਰਸਾ ਹੈ, ਸੰਤ ਸਿਪਾਹੀ ਹੈ, ਬਹੁਤ ਸਾਰੀਆਂ ਮੈਗਜ਼ੀਨਾਂ ਪੜ੍ਹਨ ਤੋਂ ਬਾਅਦ ਮਨ ਦੇ ਵਿੱਚ ਇਹ ਭਾਵਨਾ ਆਈ, ਮਨ ਵਿੱਚ ਕੋਈ ਫੁਰਨੇ ਫੁਰਦੇ ਰਹੇ।
ਹਾਂਜੀ ਜੀ ਸਿੱਖ ਫੁਲਵਾੜੀ, ਹਾਂਜੀ ਜੀ ਜੀ ਹੂੰ ਜੀ
ਵਿਦਵਾਨਾਂ ਦੀਆਂ ਸੰਗਤਾਂ ਵਿੱਚ ਸੰਗਤ ਵੀ ਮਾਣਨ ਦਾ ਮੈਨੂੰ ਸੁਭਾਗ ਪ੍ਰਾਪਤ ਹੋਇਆ।
ਜੀ
ਬਹੁਤ ਸਾਰੇ ਵਿਦਵਾਨਾਂ ਦੇ ਨਾਲ ਵਿਚਾਰ ਵਟਾਂਦਰੇ ਵੀ ਚੱਲਦੇ ਰਹੇ।
ਜੀ
ਬਹੁਤ ਸਾਰੀਆਂ ਕਿਤਾਬਾਂ ਪੜ੍ਹਨ ਦਾ ਵੀ ਸੁਭਾਗ ਪ੍ਰਾਪਤ ਹੋਇਆ।
ਹੂੰ
ਅੱਜ ਵੀ ਮੇਰੇ ਘਰ ਘੱਟੋ ਘੱਟ ਦੋ ਢਾਈ ਹਜ਼ਾਰ ਕਿਤਾਬਾਂ ਘਰ ਵਿੱਚ ਪਈਆਂ ਹੋਣਗੀਆਂ ਗੁਰਮਤਿ ਦੇ ਸੰਬੰਧ ਵਿੱਚ, Punjabi, ਹਿੰਦੀ, ਅੰਗਰੇਜ਼ੀ, ਉਰਦੂ, ਬੰਗਲਾ, ਹਰ ਭਾਸ਼ਾ ਦੇ ਵਿੱਚ।
ਵਾਹ।
ਅਤੇ ਇਸ ਤੋਂ ਬਾਅਦ ਫਿਰ ਮੇਰੇ ਜਦੋਂ ਮਨ ਵਿੱਚ ਵਿਚਾਰ ਆਇਆ ਤਾਂ ਫਿਰ ਮੈਂ ਕੁਛ ਲਿਖਣ ਦਾ ਯਤਨ ਹੋਰ ਕੀਤਾ, ਜਿਸ ਦੇ ਵਿੱਚ ਆਪਣੇ ਸਥਾਨਕ ਹਿਸਾਬ ਦੇ ਨਾਲ, ਸਥਾਨਕ ਮਾਹੌਲ ਦੇ ਹਿਸਾਬ ਦੇ ਨਾਲ ਮੈਂ ਫਿਰ ਕੁਛ ਹਿੰਦੀ ਦੀਆਂ ਛੋਟੀਆਂ ਛੋਟੀਆਂ ਕਿਤਾਬਾਂ, ਕੁਛ Punjabi ਦੀਆਂ, ਕੁਛ ਅੰਗਰੇਜ਼ੀ ਦੀਆਂ ਕਿਤਾਬਾਂ ਲਿਖ ਕੇ ਆਮ ਸੰਗਤ ਦੇ ਵਿੱਚ ਅਤੇ ਫਿਰ ਗੈਰ ਸਿੱਖਾਂ ਦੇ ਵਿੱਚ ਵੀ ਪਹੁੰਚਾਉਣ ਦਾ ਯਤਨ ਕੀਤਾ।
ਹੂੰ ਹੂੰ ਜੀ ਜੀ ਹਾਂਜੀ ਜੀ ਜੀ ਜੀ
ਇਸ ਦੇ ਨਾਲ ਮੈਂ ਪਰਿਪੂਰਨ ਤਾਂ ਨਹੀਂ ਹਾਂ, ਇਸ ਕਰਕੇ ਦੂਸਰਿਆਂ ਵਿਦਵਾਨਾਂ ਦੀਆਂ ਕਿਤਾਬਾਂ ਵੀ ਮੈਂ Punjab ਤੋਂ, ਦਿੱਲੀ ਤੋਂ ਮੰਗਵਾ ਕੇ, ਆਪਣੇ ਖਰਚੇ 'ਤੇ ਮੰਗਵਾ ਕੇ ਅਤੇ ਉਸ ਨੂੰ ਵੀ ਮੈਂ ਫਰੀ ਹੈਂਡ ਵੰਡਣ ਦੀ ਕੋਸ਼ਿਸ਼ ਕੀਤੀ ਹੈ।
ਜੀ ਹੂੰ ਵਾਹ, ਬਹੁਤ ਵਧੀਆ।
ਅਤੇ ਜਿੱਥੇ ਵੀ ਮੈਨੂੰ ਕੋਈ ਬੰਦਾ ਮੁਲਾਕਾਤ ਹੁੰਦਾ ਹੈ ਕਿਸੇ ਨਾਲ ਗੱਡੀ ਦੇ ਵਿੱਚ ਜਾਂ ਹੋਰ ਕਿਸੇ ਵੀ ਥਾਂ 'ਤੇ, ਅਤੇ ਮੈਂ ਉਸਦਾ ਐਡਰੈਸ ਲੈ ਕੇ ਮੈਂ ਉਸ ਨੂੰ ਡਾਕ ਰਾਹੀਂ ਵੀ ਭੇਜਣ ਦਾ ਯਤਨ ਕਰਦਾ ਹਾਂ ਅਤੇ ਤਕਰੀਬਨ ਮੇਰਾ ਹਰ ਮਹੀਨੇ ਦਸ ਪੰਦਰਾਂ ਡਾਕ ਰਾਹੀਂ ਪੈਕਟ ਬਣਾ ਕੇ ਭੇਜੇ ਜਾਂਦੇ ਹਨ।
ਹਾਂਜੀ ਜੀ, ਹੂੰ ਵਾਹ ਜੀ, ਬਹੁਤ ਵਧੀਆ। ਦਸ ਤੋਂ ਪੰਦਰਾਂ ਪੈਕਟ ਹਰ ਮਹੀਨੇ ਹੁਣ ਤੱਕ ਵੀ ਤੁਸੀਂ ਭੇਜ ਰਹੇ ਹੋ।
ਹਾਂਜੀ।
ਡਾਕਟਰ ਸਾਹਿਬ, ਇਸ ਪੀਰੀਅਡ ਦੇ ਵਿੱਚ ਤੁਸੀਂ ਇੱਕ ਰਸਾਲਾ ਸ਼ੁਰੂ ਕੀਤਾ, ਗੁਰਮਤਿ ਦਰਪਣ। ਉਹ ਗੁਰਮਤਿ ਦਰਪਣ ਦਾ ਜਿਹੜਾ ਖਿਆਲ ਸੀਗਾ ਕਿਤਾਬਾਂ ਤੋਂ ਬਾਅਦ, ਕਿਤਾਬਾਂ ਦੇ ਨਾਲ ਨਾਲ ਆਇਆ ਤੇ ਜਾਂ ਉਹ ਖਿਆਲ ਕਿਵੇਂ ਪੈਦਾ ਹੋਇਆ?
ਹਾਂਜੀ, ਮੈਂ ਗੁਰਮਤਿ ਦਰਪਣ ਦਾ ਜਿਹੜਾ ਸੀ ਉਹ ਮੰਥਲੀ ਮੈਗਜ਼ੀਨ, ਮਾਸਿਕ ਪੱਤਰਿਕਾ, ਇਹ ਵੀ ਮੈਂ ਕੁਛ ਦਿਨ ਤਕਰੀਬਨ ਛੇ ਸੱਤ ਸਾਲ ਮੈਂ ਕੱਢਣ ਦਾ ਯਤਨ ਕੀਤਾ ਹੈ।
ਜੀ ਜੀ ਜੀ
ਉਸ ਦਾ ਰੂਪ ਰੇਖਾ ਜੋ ਹੁੰਦੀ ਸੀ ਉਹ ਸੀ ਅਖਬਾਰ ਦਾ ਰੂਪ, ਅਤੇ ਉਸ ਦੇ ਵਿੱਚ ਕੀ ਸੀ ਕਿ ਮੈਂ ਆਪਣੇ ਮੇਰੇ ਕੋਈ ਲੇਖ ਇੱਕ ਦੋ ਹੁੰਦੇ ਸੀ, ਸੰਪਾਦਕੀ ਹੁੰਦੇ ਸੀ, ਅਤੇ ਦੂਸਰੀਆਂ ਮੈਗਜ਼ੀਨਾਂ ਦੇ ਵਿੱਚ ਵੀ ਵੱਡੇ ਵੱਡੇ ਵਿਦਵਾਨਾਂ ਦੇ ਜੋ ਲੇਖ ਮੈਂ ਸਮਝਦਾ ਸੀ ਕਿ ਇਹ ਦੂਸਰੇ ਹੋਰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਦਾ ਯਤਨ ਕਰਨਾ ਚਾਹੀਦਾ ਹੈ, ਇਸ ਕਰਕੇ ਮੈਂ ਉਹਨਾਂ ਵਿਦਵਾਨਾਂ ਦੀਆਂ ਵੀ ਛੋਟੇ ਛੋਟੇ ਲੇਖ ਉਹ ਮੈਗਜ਼ੀਨ ਦੇ ਵਿੱਚ ਛਪਵਾ ਕੇ ਆਪ ਸਥਾਨਕ ਤੌਰ 'ਤੇ ਅਤੇ ਦੂਰ ਨੇੜੇ ਦੀਆਂ ਸੰਗਤਾਂ ਵਿੱਚ ਵੀ ਡਾਕ ਰਾਹੀਂ ਮੈਂ ਭੇਜਣ ਦਾ ਯਤਨ ਕੀਤਾ।
ਹਾਂਜੀ ਜੀ ਜੀ ਹਾਂਜੀ ਜੀ ਹੂੰ ਹੂੰ ਜੀ
ਪਰ ਸਮੇਂ ਦੀ ਘਾਟ ਕਰਕੇ ਅਤੇ ਬਹੁਤਾ ਸਹਿਯੋਗ ਨਾ ਮਿਲਣ ਕਰਕੇ ਉਹ ਛੇ ਸੱਤ ਸਾਲ ਬਾਅਦ ਮੈਂ ਪੇਪਰ ਨੂੰ, ਗੁਰਮਤਿ ਦਰਪਣ ਨੂੰ ਬੰਦ ਕਰ ਦਿੱਤਾ ਹੈ।
ਹੂੰ ਜੀ ਜੀ
ਇਸ ਵਕਤ ਮੇਰੇ ਕੋਲ ਕਈ ਥਾਂ ਤੋਂ ਚਿੱਠੀਆਂ ਆਉਂਦੀਆਂ ਹਨ ਜਾਂ ਫੋਨ ਵੀ ਆਉਂਦੇ ਹਨ ਕਿ ਗੁਰਮਤਿ ਦਰਪਣ ਫਿਰ ਤੋਂ ਆਰੰਭ ਕੀਤਾ ਜਾਵੇ, ਪਰ ਕੁਝ ਮਜਬੂਰੀਆਂ ਕਰਕੇ ਫਿਰ ਮੈਂ ਉਹ ਆਰੰਭ ਨਹੀਂ ਕਰ ਪਾਇਆ।
ਹਾਂਜੀ ਜੀ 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 ਕਿਉਂਕਿ ਗੁਰਮਤਿ ਦਰਪਣ ਮੈਂ ਇਸ ਕਰਕੇ ਖਾਸ ਤੌਰ ਸਵਾਲ ਪੁੱਛਿਆ ਕਿ ਮੈਂ ਉਹਦਾ ਪਾਠ ਕਰਿਆ ਲਗਾਤਾਰ। ਜਦੋਂ ਤੁਸੀਂ ਸ਼ੁਰੂ ਕੀਤਾ ਸੀ ਸ਼ਾਇਦ ਸਾਡਾ ਰਾਬਤਾ ਵੀ ਨਹੀਂ ਸੀਗਾ ਤੇ ਉਹ ਮੇਰੇ ਕੋਲ ਪਹੁੰਚਦਾ ਰਿਹਾ, ਮੇਰੀਆਂ ਕੁਝ ਲਿਖਤਾਂ ਨੂੰ ਵੀ ਉਹਦੇ ਵਿੱਚ ਮਾਣ ਮਿਲਦਾ ਰਿਹਾ ਮਿਲਦਾ ਰਿਹਾ। ਪਰ ਡਾਕਟਰ ਸਾਹਿਬ, ਕਿਵੇਂ ਦਾ ਤੁਸੀਂ ਫਰਕ ਦੇਖਦੇ ਹੋ? ਤੁਸੀਂ Punjab ਤਕਰੀਬਨ ਹਰ ਸਾਲ ਗੇੜਾ ਮਾਰਦੇ ਹੋ, Punjab ਦਾ ਸਿੱਖੀ ਸਰੂਪ ਦੀ ਗੱਲ ਆ ਜਾਂ Punjab ਦੇ ਵਿੱਚ ਧਰਮ ਪ੍ਰਚਾਰ ਕਿਸ ਢੰਗ ਦੇ ਨਾਲ ਹੋ ਰਿਹਾ, ਜਾਂ ਤੁਹਾਡੇ Asansol ਉਸ ਇਲਾਕੇ ਦੇ ਵਿੱਚ ਸਿੱਖੀ ਪ੍ਰਤੀ ਸ਼ਰਧਾ ਜਿਹੜੀ ਹੈ ਜਾਂ ਸਿੱਖਾਂ ਦੀ ਗਿਣਤੀ ਹੈ, ਇਹ ਸਾਰਾ ਕੁਝ ਕਿਵੇਂ ਤੁਸੀਂ ਇਹਨੂੰ ਦੇਖਦੇ ਹੋ?
Punjab ਤੋਂ ਬਾਹਰ ਅਸੀਂ ਦੇਖਦੇ ਹਾਂ ਕਿ ਬੰਗਾਲ ਹੈ, ਬਿਹਾਰ ਹੈ ਜਾਂ ਮੱਧ ਪ੍ਰਦੇਸ਼ ਹੈ, ਇੱਥੇ ਸਿੱਖਾਂ ਦੀ ਆਬਾਦੀ ਕਾਫੀ ਹੈ ਔਰ ਸਾਰੇ ਹੀ ਸਿੱਖੀ ਦੇ ਨਾਲ ਜੁੜੇ ਹੋਏ ਹਨ ਅਤੇ ਬਹੁਤੇ ਕਰਕੇ ਸਿੱਖੀ ਸਰੂਪ ਦੇ ਨਾਲ ਵੀ ਜੁੜੇ ਹੋਏ ਹਨ, ਸਾਬਤ ਸੂਰਤ ਹਨ ਅਤੇ ਸਿੱਖੀ ਦਾ ਪ੍ਰਚਾਰ ਵੀ ਸਥਾਨਕ ਹਰ ਥਾਂ 'ਤੇ ਹੀ ਕਰਨ ਵਾਲੇ ਕਈ ਸੰਸਥਾਵਾਂ ਹਨ ਜੋ ਉੱਥੇ ਵੱਧ ਤੋਂ ਵੱਧ ਪ੍ਰਚਾਰ ਕਰਦੀਆਂ ਹਨ।
ਜੀ ਜੀ ਹੂੰ ਅੱਛਾ ਜੀ। ਜੀ। ਹੂੰ ਜੀ। ਹਾਂਜੀ। ਜੀ।
ਅਤੇ ਅਸੀਂ ਇਹ ਮਾਣ ਨਾਲ ਕਹਿ ਸਕਦੇ ਹਾਂ ਕਿ ਉੱਥੇ ਹਰ ਥਾਂ 'ਤੇ ਅਸੀਂ ਗੁਰਪੁਰਬ ਵੀ ਮਨਾਉਂਦੇ ਹਾਂ ਅਤੇ ਸਾਰਾ ਕੁਛ ਹੁੰਦਾ ਹੈ।
ਹੂੰ ਜੀ ਜੀ।
ਅਸੀਂ ਇੱਕ ਸੰਸਥਾ ਦੇ ਕਮਾਨ ਹੇਠ ਅਸੀਂ ਆਪਣੇ ਇਲਾਕੇ ਦੇ ਵਿੱਚ ਸਾਲ ਵਿੱਚ ਦੋ ਵਾਰ ਗੁਰਮਤਿ ਸਿਖਲਾਈ ਕੈਂਪ ਲਾਉਂਦੇ ਹਾਂ, ਜਿਸ ਦੇ ਵਿੱਚ ਤਕਰੀਬਨ ਵੀਹ ਪੰਜੀ ਗੁਰਦੁਆਰਿਆਂ ਨੂੰ ਅਸੀਂ ਉਹਦੇ ਵਿੱਚ ਸ਼ਾਮਲ ਕਰਦੇ ਹਾਂ।
ਜੀ। ਜੀ।
ਵੀਹ ਪੰਜੀ ਗੁਰਦੁਆਰਾ ਸਾਹਿਬ ਵਿਖੇ ਕੈਂਪ ਲਾਉਂਦੇ ਹਾਂ ਪੰਜ ਪੰਜ ਦਿਨ ਦਾ।
ਹਾਂ।
ਇਹ ਕੈਂਪ ਸਾਡਾ ਤਕਰੀਬਨ ਪੰਜੀ ਕੁ ਦਿਨ ਚੱਲਦਾ ਹੈ।
ਅੱਛਾ ਜੀ। ਜੀ।
ਅਸੀਂ ਸਥਾਨਕ ਤੌਰ 'ਤੇ ਕੁਛ ਵਿਦਵਾਨਾਂ ਨੂੰ ਬੁਲਾਉਂਦੇ ਹਾਂ।
ਜੀ।
ਗੁਰਦੁ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਵੀ ਉਸ ਕੈਂਪ ਦੇ ਵਿੱਚ ਪ੍ਰਚਾਰ ਕਰਨ ਲਈ, ਬੱਚਿਆਂ ਨੂੰ ਸਿੱਖਿਆ ਦੇਣ ਲਈ ਪਹੁੰਚਦੇ ਹਨ ਅਤੇ ਹੋਰ ਵੀ ਕੁਛ ਅਸੀਂ ਵਿਦਵਾਨ ਸੱਜਣਾਂ ਨੂੰ ਬੁਲਾ ਕੇ ਉਹ ਉਸ ਥਾਂ 'ਤੇ ਗੁਰਮਤਿ ਸਿਖਲਾਈ ਕੈਂਪ ਦੇ ਵਿੱਚ ਤਕਰੀਬਨ ਪੰਦਰਾਂ ਸੌ ਬੱਚਿਆਂ ਨੂੰ ਉਹ ਸਿੱਖਿਆ ਦਿੰਦੇ ਹਨ ਅਤੇ ਫਿਰ ਉਹ ਵੀਹ ਪੰਜੀ ਗੁਰਦੁਆਰਿਆਂ ਦਾ ਜੋ ਇਕੱਠ ਹੈ ਉਹ ਸਮਾਪਨ ਦੀਵਾਨ ਅਸੀਂ ਇੱਕ ਥਾਂ 'ਤੇ ਕਰਦੇ ਹਾਂ ਅਤੇ ਉਸ ਥਾਂ 'ਤੇ ਫਿਰ ਉਹ ਪੰਦਰਾਂ ਸੌ ਬੱਚਿਆਂ ਅਤੇ ਉਹਨਾਂ ਦੇ ਜਿਹੜੇ ਹਨ ਘਰ ਦੇ ਗਾਰਜਨ ਅਤੇ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਫਿਰ ਜਿਹੜੇ ਹੋਰ ਬੁਲਾਰੇ ਅਤੇ ਵਿਦਵਾਨ ਸੱਜਣ ਉਹ ਉੱਥੇ ਪਹੁੰਚ ਕੇ ਬੱਚਿਆਂ ਨੂੰ ਆਸ਼ੀਰਵਾਦ ਵੀ ਦਿੰਦੇ ਹਨ।
ਜੀ। ਜੀ। ਹੂੰ ਜੀ। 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 ਜੀ ਜੀ। ਹਾਂਜੀ। ਜੀ। ਜੀ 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 ਬਹੁਤ ਵਧੀਆ ਹੈ, ਕਿਉਂਕਿ ਬੜੇ ਵੱਡੇ ਉੱਦਮ ਨੇ, ਬੜੇ ਵੱਡੇ ਉਪਰਾਲੇ ਨੇ ਕਿ ਇੱਕ ਦੂਰ Punjab ਤੋਂ ਦੂਰ ਹੋ ਕੇ Punjab ਪੰਜਾਬੀਅਤ ਦੇ ਬਾਰੇ ਜਾਂ ਸਿੱਖ ਧਰਮ ਦੇ ਆਲਮਗੀਰੀ ਸਿਧਾਂਤਾਂ ਨੂੰ ਪ੍ਰਚਾਰਨ ਦੇ ਪਦਚਾਰਨ ਦੇ ਵਾਸਤੇ ਯਤਨਸ਼ੀਲ ਰਹਿਣਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਸੇਵਾ ਹੈਗੀ ਹੈ। ਉੱਥੇ ਜੇ ਆਪਾਂ ਗੱਲ ਕਰਦੇ ਹਾਂ ਸਿੱਖੀ ਸਰੂਪ ਦੀ, ਤੁਸੀਂ ਜ਼ਿਕਰ ਕੀਤਾ ਆ, ਬਹੁਤ ਸਾਰੇ ਕੈਂਪ ਬੱਚਿਆਂ ਨੂੰ ਲੱਗਦੇ ਆ ਜਿੱਥੇ ਉਹਨਾਂ ਨੂੰ ਗੁਰਮਤਿ ਸਿਖਲਾਈ ਦਿੱਤੀ ਜਾਂਦੀ ਹੈ। ਤੇ Punjab ਦੇ ਐਵੇਂ ਜੇ ਪਹਿਲੇ ਸਵਾਲ ਵਿੱਚ ਜ਼ਿਕਰ ਕੀਤਾ ਸੀਗਾ, Punjab ਦੇ ਹਾਲਾਤ ਜੋ ਅਸੀਂ ਵੇਖਦੇ ਹਾਂ, ਜੇ ਪਤਿਤ ਪੁਣੇ ਦੀ ਗੱਲ ਹੈ ਜਾਂ ਨਸ਼ਿਆਂ ਦੀ ਗੱਲ ਹੈ, ਕਿਤੇ ਨਾ ਕਿਤੇ ਉੱਥੇ ਵਸੇ ਸਿੱਖਾਂ ਨੂੰ ਵੀ ਦੁੱਖ ਹੁੰਦਾ Punjab ਦੀ ਇਹੋ ਜਿਹੀ ਸਥਿਤੀ ਦੇਖ ਕੇ, ਮਹਿਸੂਸ ਕਰਦੇ ਨੇ?
Punjab ਦੇ ਹਾਲਾਤ ਦੇ ਨਾਲ ਸਾਡੇ 'ਤੇ ਵੀ ਅਸਰ ਜ਼ਰੂਰ ਪੈਂਦਾ ਹੈ।
ਹੂੰ
ਇਹ ਸੁਭਾਵਿਕ ਹੈ, ਕਿਉਂਕਿ ਅਸੀਂ ਸਿੱਖੀ ਸਰੂਪ ਦੇ ਵਿੱਚ ਜਦੋਂ ਹਾਂ ਤਾਂ ਸਾਰਿਆਂ ਨੂੰ ਪਤਾ ਹੈ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜੇ ਹੋਏ ਹਨ।
ਜੀ। ਹੂੰ ਜੀ।
ਇਸ ਕਰਕੇ ਜਦੋਂ ਕੋਈ ਇੱਥੇ ਕੋਈ ਐਸੀ ਘਟਨਾ ਵਾਪਰ ਜਾਂਦੀ ਹੈ Punjab ਦੇ ਵਿੱਚ ਤੇ ਉਹਦਾ ਫਿਰ ਕਈ ਵਾਰ ਸਾਡੇ ਉੱਤੇ ਖਤਰਾ ਮਹਿਸੂਸ ਹੁੰਦਾ ਹੈ।
ਜੀ। ਹੂੰ
ਪਰ ਫਿਰ ਵੀ ਅਸੀਂ ਦੂਸਰਿਆਂ ਸੂਬਿਆਂ ਦੇ ਨਾਲੋਂ ਸਾਡਾ ਪੱਛਮੀ ਬੰਗਾਲ ਜਿਹੜਾ ਹੈ ਇਹ ਬਹੁਤ ਅੱਛਾ ਸੁਰੱਖਿਅਤ ਹੈ।
ਜੀ। ਹੂੰ।
ਇਸ ਦੇ ਕਈ ਕਾਰਨ ਹਨ ਕਿ ਸਿੱਖਾਂ ਦੇ ਆਪਸ ਦੇ ਵਿੱਚ ਗੈਰ ਸਿੱਖਾਂ ਦੇ ਨਾਲ ਅੱਛੇ ਸੰਬੰਧ ਹਨ।
ਜੀ। ਹੂੰ
ਠੀਕ ਹੈ, ਉਹ ਵਕਤੀ ਤੌਰ 'ਤੇ ਸਾਨੂੰ ਵੀ ਉਹ ਆਤੰਕਵਾਦੀ ਕਹਿ ਦਿੰਦੇ ਹਨ, ਖਾਲਿਸਤਾਨੀ ਵੀ ਕਹਿ ਦਿੰਦੇ ਹਨ, ਮਾੜਾ ਪ੍ਰਭਾਵ ਵੀ ਕਹਿ ਦਿੰਦੇ ਹਨ, ਪਰ ਉਹਦਾ ਜੋ ਅਸਰ ਹੈ ਉਹ ਥੋੜ੍ਹੇ ਦਿਨਾਂ ਬਾਅਦ ਉਹ ਆਪਣੇ ਆਪ ਖਤਮ ਹੋ ਜਾਂਦਾ ਹੈ, ਕਿਉਂਕਿ ਬੰਗਾਲ ਦੇ ਅਤੇ ਸਾਡਾ ਨਾਲ ਦਾ ਇਲਾਕਾ ਪੈਂਦਾ ਹੈ ਝਾਰਖੰਡ, ਇਹ ਇਹਨਾਂ ਵਿੱਚ ਸਿੱਖਾਂ ਦੀ ਕਾਫੀ ਵਸੋਂ ਹੈ ਅਤੇ ਸ ਗੈਰ ਸਿੱਖਾਂ ਦੇ ਨਾਲ ਪ੍ਰਸ਼ਾਸਨ ਦੇ ਨਾਲ ਸਾਡਾ ਬਹੁਤ ਅੱਛਾ ਸੰਬੰਧ ਹੋਣ ਕਰਕੇ ਸਾਡੇ 'ਤੇ ਬਹੁਤਾ ਅਸਰ ਨਹੀਂ ਪੈਂਦਾ।
ਜੀ। ਜੀ। ਹੂੰ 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 ਵਕਤੀ ਤੌਰ ਤੇ ਜਿਹੜੀ ਇਹ ਚੀਜ਼ਾਂ ਆਉਂਦੀਆਂ ਨੇ ਉਹ ਚਲੀਆਂ ਜਾਂਦੀਆਂ।
ਵਕਤੀ ਤੌਰ 'ਤੇ ਬਸ ਥੋੜ੍ਹਾ ਜਿਹਾ ਅਸਰ ਹੀ ਹੁੰਦਾ ਹੈ।
Asansol ਦੀ ਤੁਸੀਂ ਗੱਲ ਕੀਤੀ ਹੈ ਜਾਂ ਪੱਛਮੀ ਬੰਗਾਲ ਦੀ ਗੱਲ ਕੀਤੀ, ਉੱਥੋਂ ਦੇ ਕੁਝ ਖਾਸ ਸਿੱਖ ਇਤਿਹਾਸਕ ਨਗਰ ਕਿਹੜੇ ਹੈਗੇ ਜਾਂ ਕੁਝ ਇਤਿਹਾਸਕ ਥਾਵਾਂ ਜਿਹੜੀਆਂ ਅਸੀਂ ਸ- ਅ, ਦੱਸ ਸੁਝਾ ਸਕੀਏ Punjab ਦੇ ਸਿੱਖਾਂ ਨੂੰ ਵੀ ਉਹ ਦਰਸ਼ਨ ਕਰਨ ਜ਼ਰੂਰ ਜਾਣ ਉੱਥੇ, ਜਾਂ ਗੁਰੂ ਸਾਹਿਬਾਨ ਨਾਲ ਸੰਬੰਧਿਤ ਕੋਈ ਇਤਿਹਾਸਕ ਸਥਾਨ ਉੱਤੇ ਹੋਣ?
ਗੁਰੂ ਨਾਨਕ ਸਾਹਿਬ ਜੀ ਥਾਂ ਥਾਂ 'ਤੇ ਵਿਚਰੇ ਨੇ।
ਬਿਲਕੁਲ ਜੀ।
ਉਹਨਾਂ ਨੇ Punjab ਤੋਂ ਇਲਾਵਾ Punjab ਤੋਂ ਬਾਹਰ ਬਹੁਤ ਸਾਰੀਆਂ ਥਾਵਾਂ 'ਤੇ ਉਹਨਾਂ ਨੇ ਆਪਣਾ ਯਾਤਰਾ ਦੌਰਾਨ, ਉਦਾਸੀਆਂ ਦੌਰਾਨ ਉਹਨਾਂ ਨੇ ਗੁਰਮਤਿ ਦਾ ਪ੍ਰਚਾਰ ਬਹੁਤ ਪ੍ਰਭਾਵਸ਼ਾਲੀ ਢੰਗ ਨਾਲ ਕੀਤਾ।
ਜੀ ਬਿਲਕੁਲ ਜੀ।
ਅਤੇ ਉਹ ਅਸੀਂ ਇਤਿਹਾਸਕ ਤੌਰ 'ਤੇ ਸਮਝਦੇ ਹਾਂ ਕਿ Punjab ਤੋਂ ਤੁਰ ਕੇ ਅੱਜ ਹਰਿਆਣਾ ਕਹਿ ਸਕਦੇ ਹਾਂ, ਯੂਪੀ ਹੈ, ਬਿਹਾਰ ਹੈ, ਝਾਰਖੰਡ ਹੈ, ਬੰਗਾਲ ਹੈ, ਇਹ ਹਰ ਇੱਕ ਥਾਂ 'ਤੇ ਗੁਰੂ ਨਾਨਕ ਸਾਹਿਬ ਜੀ ਪਹੁੰਚੇ।
ਹਾਂ ਗਏ। ਹੂੰ
ਜੇ ਬੰਗਾਲ ਦੇ ਵਿੱਚ ਸਾਡੇ Asansol ਤੋਂ ਤਕਰੀਬਨ ਅੱਸੀ ਕਿਲੋਮੀਟਰ ਦੂਰ ਹੈ ਬਰਦਵਾਨ, ਬਰਧਮਾਨ, ਉੱਥੇ ਇੱਕ ਇਤਿਹਾਸਕ ਸਥਾਨ ਹੈ ਜਿੱਥੇ ਗੁਰੂ ਨਾਨਕ ਸਾਹਿਬ ਜੀ ਕੁਛ ਸਮਾਂ ਰਹੇ ਸਨ।
ਅੱਛਾ ਜੀ। ਵਰਧਮਾਨ। ਹੂੰ
ਇਸ ਤੋਂ ਇਲਾਵਾ ਖੜਗਪੁਰ ਦੇ ਨਜ਼ਦੀਕ ਇੱਕ ਥਾਂ ਹੈ ਚੰਦਰਕੋਨਾ,
ਅੱਛਾ ਜੀ, ਖੜਗਪੁਰ।
ਖੜਗਪੁਰ ਦੇ ਨਜ਼ਦੀਕ ਹੈ, ਬੰਗਾਲ ਦੇ ਵਿੱਚ ਹੀ ਹੈ।
ਹਾਂਜੀ ਜੀ।
ਉੱਥੇ ਹੈ ਚੰਦਰਕੋਨਾ ਇੱਕ ਪਿੰਡ ਹੈ, ਉੱਥੇ ਗੁਰੂ ਨਾਨਕ ਸਾਹਿਬ ਜੀ ਵੀ ਕੁਝ ਸਮਾਂ ਉਹਨਾਂ ਨੇ ਉੱਥੇ ਗੁਜ਼ਾਰਿਆ।
ਅੱਛਾ ਜੀ। ਜੀ।
ਅਤੇ ਉਸ ਥਾਂ 'ਤੇ ਫਿਰ ਬਾਬਾ ਸ੍ਰੀ ਚੰਦ ਜੀ ਦੇ ਨੇ ਵੀ ਉਸ ਸਥਾਨ 'ਤੇ ਬਹੁਤ ਪ੍ਰਚਾਰ ਕੀਤਾ।
ਹੂੰ
ਇਤਿਹਾਸਕ ਸਥਾਨ ਵੀ ਹੈ।
ਜੀ।
ਉੱਥੇ ਇੱਕ ਸਰੋਵਰ ਵੀ ਬਣਿਆ ਹੋਇਆ ਸੀ ਜਿਸ ਨੂੰ ਬੰਗਲਾ ਵਿੱਚ ਕਹਿੰਦੇ ਹਨ ਨਾਨਕ ਪੋਖਰ।
ਹੂੰ ਨਾਨਕ ਪੋਖਰ।
ਉਹ ਪੋਖਰ ਕਹਿੰਦੇ ਹਨ ਤਲਾਬ ਨੂੰ, ਜਾਂ ਅਸੀਂ ਕਹਿੰਦੇ ਹਾਂ ਸਰੋਵਰ।
ਅੱਛਾ ਜੀ। ਹੂੰ
ਇਸ ਤੋਂ ਇਲਾਵਾ ਫਿਰ ਜਦੋਂ ਉਹ ਗਏ ਕਲਕੱਤੇ ਵਾਲੇ ਪਾਸੇ, ਉੱਥੇ ਬੜਾ ਬਾਜ਼ਾਰ ਦੇ ਵਿੱਚ ਇੱਕ ਗੁਰਦੁਆਰਾ ਹੈ, ਗੁਰਦੁਆਰਾ ਬੜਾ ਸਿੱਖ ਸੰਗਤ,
ਜੀ। ਹੂੰ ਹੂੰ ਬੜਾ ਸਿੰਘ ਜੀ।
ਕਿਉਂਕਿ ਗੁਰੂ ਨਾਨਕ ਸਾਹਿਬ ਜੀ ਥਾਂ ਥਾਂ 'ਤੇ ਸੰਗਤਾਂ ਤਿਆਰ ਕਰਦੀਆਂ ਸਨ, ਸੰਗਤਾਂ ਸਥਾਪਿਤ ਕਰਦੀਆਂ ਸਨ।
ਤਿਆਰ ਕਰਦੇ, ਬਿਲਕੁਲ ਜੀ। ਹੂੰ
ਇਸ ਕਰਕੇ ਉਹ ਬੜਾ ਸਿੱਖ ਸੰਗਤ ਕਰਕੇ ਮਸ਼ਹੂਰ ਹੈ।
ਜੀ ਜੀ।
ਇਸ ਤੋਂ ਬਾਅਦ ਫਿਰ ਗੁਰੂ ਨਾਨਕ ਸਾਹਿਬ ਜੀ ਪਹਿਲਾਂ ਤਾਂ ਬੰਗਾਲ ਹੀ ਸੀ, ਫਿਰ ਜਦੋਂ ਬੰਗਾਲ ਦਾ ਬਟਵਾਰਾ ਹੋਇਆ ਤੇ ਉਹ ਬਣ ਗਿਆ ਪਾਕਿਸਤਾਨ, ਤੇ ਉਹ ਸਾਰਾ ਇਲਾਕਾ ਜਿਹੜਾ ਚਲਾ ਗਿਆ ਉਹ ਢਾਕਾ, ਬੰਗਲਾਦੇਸ਼ ਜਿਸ ਨੂੰ ਅੱਜ ਕਹਿੰਦੇ ਆ, ਉੱਥੇ ਵੀ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਸੰਬੰਧਿਤ ਗੁਰਦੁਆਰੇ ਕਾਫੀ ਹਨ।
ਜੀ। ਹੂੰ। ਪਾਕਿਸਤਾਨ ਪੱਛਮੀ। ਜੀ, ਹਾਂ। ਜੀ। ਹਾਂ, ਜਿਵੇਂ ਆਪਾਂ ਗੁਰਮਤਿ ਦਰਪਣ ਦੀ ਗੱਲ ਕੀਤੀ ਸੀਗੀ, ਕਿਤਾਬਾਂ ਦੀ ਗੱਲ ਕੀਤੀ ਹੈ, ਹੁਣ ਜਿਹੜੀਆਂ ਨਵੀਆਂ ਕਿਤਾਬਾਂ ਤੁਹਾਡੀਆਂ ਕੋਈ ਆਈਆਂ ਹੋਣ ਜਾਂ ਆ ਰਹੀਆਂ ਹੋਣ ਜਾਂ ਕੋਈ ਅਗਲਾ ਕੋਈ ਪ੍ਰੋਜੈਕਟ ਹੋਵੇ, ਉਹਦੇ ਬਾਰੇ ਦੱਸ ਦਿਓ ਜੀ।
ਕਿਤਾਬਾਂ ਮੈਂ ਯਤਨ ਕੀਤਾ ਹੈ ਕਿ ਜਿਸ ਤਰ੍ਹਾਂ ਬਹੁਤ ਸਾਰੇ ਵਿਦਵਾਨ ਕਿਤਾਬਾਂ ਲਿਖਦੇ ਹਨ, ਲੇਖ ਲਿਖਦੇ ਹਨ, ਉਹ ਉਹਨਾਂ ਦੀਆਂ ਇੱਕ ਬਹੁਤ ਵੱਡੀ ਵਿਚਾਰਧਾਰਾ ਹੁੰਦੀ ਹੈ, ਉਹਨਾਂ ਦੇ ਦੂਰ ਦ੍ਰਿਸ਼ਟੀ ਹੁੰਦੀ ਹੈ।
ਜੀ। ਜੀ ਜੀ ਜੀ। ਜੀ।
ਪਰ ਮੈਂ ਇੱਕ ਨਿਮਾਣਾ ਜਿਹਾ ਸਿੱਖ ਹੋਣ ਦੇ ਨਾਤੇ ਸਥਾਨਕ ਤੌਰ 'ਤੇ ਮੈਂ ਮਹਿਸੂਸ ਕਰਦਾ ਹਾਂ, ਸੰਗਤ ਦੇ ਵਿੱਚ ਵਿਚਰਦੇ ਹੋਇਆਂ, ਜਨਰਲ ਪਬਲਿਕ ਦੇ ਵਿੱਚ ਵਿਚਰਦੇ ਹੋਇਆਂ, ਕਿ ਕੁਛ ਉਹਨਾਂ ਨੂੰ ਕਿਹੋ ਜਿਹੇ ਮਾਹੌਲ ਦੀ ਜਾਂ ਕਿਹੋ ਜਿਹੇ ਕਿਤਾਬਾਂ ਦੀ ਜਾਂ ਕਿਹੋ ਜਿਹੇ ਲਿਟਰੇਚਰ ਦੀ ਲੋੜ ਹੈ, ਇਸ ਨੂੰ ਸਮਝਦਿਆਂ ਹੋਇਆਂ ਮੈਂ ਕੁਛ ਕਿਤਾਬਾਂ ਲਿਖੀਆਂ।
ਜੀ। ਜੀ। ਜੀ।
ਜਿਸ ਤਰ੍ਹਾਂ ਕਿ Punjabi ਦੇ ਵਿੱਚ ਮੈਂ ਕਿਤਾਬ ਲਿਖੀ ਹੈ ਸਿੱਖ ਦਾ ਧੁਰਾ ਕੇਵਲ ਗੁਰੂ ਗ੍ਰੰਥ ਸਾਹਿਬ।
ਹੂੰ।
ਇਸ ਦੇ ਵਿੱਚ ਮੈਂ ਯਤਨ ਕੀਤਾ ਹੈ, ਛੋਟੇ ਛੋਟੇ ਲੇਖ ਹਨ, ਕਿ ਧੰਨ Guru Gobind Singh ji ਨੇ ਆਪਣੇ ਅੰਤਮ ਸਮੇਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦਿੱਤੀ।
ਜੀ। ਹਾਂਜੀ। ਜੀ ਜੀ।
ਅੱਜ ਸਾਡਾ, ਅਸੀਂ ਸਾਰੇ ਹੀ ਮੰਨਦੇ ਹਾਂ ਕਿ ਸਾਡਾ ਗੁਰੂ ਕੌਣ ਹੈ, ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਹਨ।
ਜੀ। ਬਿਲਕੁਲ ਜੀ।
ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਕਸਵੱਟੀ ਉੱਤੇ ਸਾਡਾ ਗੁਰੂ, ਗੁਰਮਤ ਦਾ ਕਹਿਣ ਦਾ ਮਤਲਬ ਹੈ ਗੁਰੂ ਦੀ ਮੱਤ, ਤੇ ਗੁਰੂ ਹੈ ਸਾਡਾ ਗੁਰੂ ਗ੍ਰੰਥ ਸਾਹਿਬ।
ਹੂੰ। ਬਿਲਕੁਲ ਜੀ। ਜੀ।
ਤੇ ਗੁਰੂ ਗ੍ਰੰਥ ਸਾਹਿਬ ਦੀ ਜੋ ਮੱਤ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਦ੍ਰਿਸ਼ਟੀਕੋਣ ਹੈ, ਜੋ ਨਜ਼ਰੀਆ ਹੈ, ਉਸ ਉੱਤੇ ਜਿਹੜਾ ਵੀ ਗ੍ਰੰਥ ਜਾਂ ਜਿਹੜਾ ਵੀ ਲੇਖ, ਜਿਹੜੇ ਵੀ ਵਿਚਾਰ ਉਹ ਉਤਰਦੇ ਹੋਣ ਤੇ ਉਸ ਨੂੰ ਹੀ ਪ੍ਰਵਾਨ ਕੀਤਾ ਜਾ ਸਕਦਾ ਹੈ।
ਜੀ। ਹੂੰ। ਜੀ। ਬਿਲਕੁਲ
ਮੈਂ ਉਸ ਕਿਤਾਬ ਉੱਤੇ ਮੈਂ ਇੱਕ ਦਿੱਤਾ ਹੈ।
ਜੀ।
ਦੂਸਰੀ ਕਿਤਾਬ ਆਪਾਂ ਕਹਿ ਸਕਦੇ ਹਾਂ ਆਓ ਸੱਚੇ ਸੁੱਚੇ ਸਿੱਖ ਬਣੀਏ।
ਜੀ।
ਇਸ ਦੇ ਵਿੱਚ ਸਿੱਖੀ ਦਾ ਕਿਰਦਾਰ ਜੋ ਹੈ, ਇਸ ਉੱਤੇ ਮੈਂ ਛੋਟੇ ਛੋਟੇ ਕਈ ਲੇਖ ਲਿਖਣ ਦਾ ਯਤਨ ਕੀਤਾ ਹੈ, ਜਿਵੇਂ ਕਿ ਕੇਸਾਂ ਦੇ ਬਾਰੇ ਹੈ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭੇ, ਭਰੋਸਾ ਦਾਨ ਹੈ, ਜਾਂ ਅਸੀਂ ਕਹਿ ਸਕਦੇ ਹਾਂ ਵਿਸਾਹ ਦਾਨ ਹੈ।
ਜੀ। ਜੀ। ਹੂੰ। ਜੀ। ਹੂੰ। ਜੀ।
ਤੇ ਗੱਲਾਂ ਜੋ ਹਨ ਇਹਨਾਂ ਜੋ ਦਾਨਾਂ ਉੱਤੇ ਇਹ ਮੈਂ ਕੁਛ ਵਿਚਾਰ ਛੋਟੇ ਛੋਟੇ ਲੇਖ ਲਿਖਣ ਦਾ ਯਤਨ ਕੀਤਾ ਹੈ।
ਹੂੰ। ਜੀ।
ਇੱਕ ਕਿਤਾਬ ਮੈਂ ਕਹਿ ਸਕਦਾ ਹਾਂ ਕਿ ਕਹਾਂ ਗਾਫਲ ਸੋਇਆ,
ਹੂੰ।
ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਸਿੱਖੀ ਤੋਂ ਅਣਜਾਣ ਸਿੱਖ ਵਿਰਸਾ ਬੜਾ ਹੀ ਗੌਰਵਮਈ ਵਿਰਸਾ ਹੈ, ਅਤੇ ਗੌਰਵਮਈ ਵਿਰਸੇ ਤੋਂ ਅਣਜਾਣ ਹੋਣ ਕਰਕੇ ਸਾਡੇ ਕਈ ਵੀਰ ਭੈਣ ਉਹ ਗੁਰਮਤਿ ਤੋਂ ਦੂਰ ਚਲੇ ਜਾਂਦੇ ਹਨ ਜਾਣੇ ਅਣਜਾਣੇ ਵਿੱਚ, ਅਤੇ ਉਹਨਾਂ ਨੂੰ ਮੈਂ ਜਗਾਉਣ ਦੀ, ਹਲੂਣਾ ਦੇਣ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ। ਜੀ। ਜੀ।
ਉਹ ਕਿਤਾਬ ਦਾ ਨਾਂ ਹੈ ਕਹਾਂ ਗਾਫਲ ਸੋਇਆ।
ਗਾਫਲ ਸੋਇਆ। ਜੀ।
ਇਸ ਤਰੀਕੇ ਨਾਲ ਹੁਣ ਰੀਸੈਂਟਲੀ ਕਿਤਾਬ ਮੈਂ ਲਿਖੀ ਹੈ, ਉਹ ਸੰਪਾਦਕੀ ਕੀਤੀ ਹੈ Gurbani ਦੇ ਗੁੱਝੇ ਭੇਦ।
ਜੀ। ਵਾਹ, ਬਹੁਤ ਵਧੀਆ।
ਇਹਦੇ ਵਿੱਚ ਅਸੀਂ Gurbani ਦੇ ਜੋ ਅਰਥ ਲਏ ਜਾਂਦੇ ਹਨ, ਪਰ ਉਸ ਦੇ ਅਰਥ ਕੁਝ ਹੋਰ ਹੁੰਦੇ ਹਨ, ਡੂੰਘਾਈ ਕੁਝ ਹੋਰ ਹੁੰਦੀ ਹੈ। ਅਤੇ ਇਹ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਵੀ ਬਹੁਤ ਇਸ ਨੂੰ ਸਾਨੂੰ ਸਮਝਾਉਣ ਦੀ ਯਤਨ ਕੀਤਾ, ਅਤੇ ਅੱਜ ਵੀ ਬਹੁਤ ਸਾਰੇ ਵਿਦਵਾਨ ਸੱਜਣ ਬੈਠੇ ਹਨ ਅਤੇ ਉਹਨਾਂ ਨੇ Gurbani ਦੇ ਜੋ ਗੁੱਝੇ ਭੇਦ ਹਨ, ਜੋ ਅੰਤਰੀਵਿਕ ਅਰਥ ਰੱਖਦੇ ਹਨ, ਇਹਨਾਂ ਨੂੰ ਸਾਹਮਣਾ ਕਰਦਿਆਂ ਹੋਇਆਂ ਉਸ ਕਿਤਾਬ ਵਿੱਚ ਮੈਂ ਵੱਖੋ ਵੱਖਰੇ ਵਿਦਵਾਨਾਂ ਦੀਆਂ ਕੁਝ ਕਿਤਾਬਾਂ ਕੁਝ ਲੇਖ ਲਿਖੇ ਹਨ, ਅਤੇ ਉਹਨਾਂ ਨੂੰ ਛਪਵਾ ਕੇ ਆਪ ਹੀ ਛਪਵਾਈਦਾ, ਆਪ ਹੀ ਉਸ ਨੂੰ ਫਿਰ ਬਿਨਾਂ ਭੇਟਾ ਤੋਂ, ਭੇਟਾ ਰਹਿਤ ਉਸ ਨੂੰ ਅਸੀਂ ਸਥਾਨਕ ਤੌਰ 'ਤੇ ਅਤੇ ਜਿਹੜੇ ਸੱਜਣ ਬਾਹਰੋਂ ਦੂਰੋਂ ਵੀ ਮੰਗਵਾਉਣਾ ਚਾਹੁੰਦੇ ਹਨ, ਉਹਨਾਂ ਨੂੰ ਵੀ ਡਾਕ ਰਾਹੀਂ ਭੇਜਣ ਦਾ ਯਤਨ ਕਰਦੇ ਰਹੀਦਾ ਹੈ।
ਹੂੰ। ਹੂੰ। ਜੀ। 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 ਹੂੰ। ਜੀ।
ਬਸ ਅਸੀਂ ਅਰਦਾਸ ਹੀ ਕਰਦੇ ਹਾਂ Waheguru ਅੱਗੇ ਕਿ ਮੈਨੂੰ ਸੁਮੱਤ ਬਖਸ਼ੇ, ਗੁਰਸਿੱਖੀ ਜੀਵਨ ਦਾਨ ਬਖਸ਼ੇ, ਤਾਂ ਕਿ ਮੇਰੇ ਤੋਂ ਸੇਵਾ ਲੈਂਦੇ ਰਹਿਣ, ਅਸੀਂ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਰਹੀਏ, ਇਹੋ ਹੀ ਸਾਡੀ ਇੱਛਾ ਹੈ।
ਜੀ। ਜੀ, ਬਹੁਤ ਧੰਨਵਾਦ ਔਰ ਬਹੁਤ ਵਧੀਆ ਤੁਹਾਡੇ ਉਪਰਾਲੇ, ਕਿਉਂਕਿ ਇੱਕ ਦੂਰ ਦੁਰੇਡੇ ਰਹਿੰਦਿਆਂ ਹੋਇਆਂ ਸਿੱਖੀ ਪ੍ਰਤੀ ਇਤਨੇ ਚੇਤੰਨ ਹੋ ਕੇ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਯਤਨਸ਼ੀਲ ਰਹਿਣਾ, ਜਾਂ ਕਹਿ ਸਕਦੇ ਹਾਂ ਸਿੱਖੀ ਦੇ ਝੰਡਾ ਬਰਦਾਰ ਬਣ ਕੇ ਸਿੱਖ ਸਿਧਾਂਤਾਂ ਨੂੰ ਪ੍ਰਚਾਰਨ ਹਿੱਤ ਲਗਾਤਾਰ ਕਾਰਜ ਕਰਦੇ ਆ ਰਹੇ ਆ, ਤਾਂ ਹਯਾਤੀ ਇਸੇ ਕੰਮ ਦੇ ਵਿੱਚ ਲਾਈ ਹੈ। ਪਰਮਾਤਮਾ ਅਸੀਂ ਅਰਦਾਸ ਕਰਦੇ ਹਾਂ ਕਿ ਤੁਹਾਨੂੰ ਇਸੇ ਤਰ੍ਹਾਂ ਦੇਹ ਅਰੋਗਤਾ, ਚੜ੍ਹਦੀ ਕਲਾ ਬਖਸ਼ੇ ਤੇ ਇਸੇ ਤਰ੍ਹਾਂ ਤੁਸੀਂ ਧਰਮ ਪ੍ਰਚਾਰ ਵਾਸਤੇ ਯਤਨਸ਼ੀਲ ਰਹੋ ਤੇ ਤੁਹਾਡੇ ਜੀਵਨ ਤੋਂ ਵੀ ਜਿਹੜਾ ਆ ਹੋਰ ਗੁਰਸਿੱਖ ਪਿਆਰਿਆਂ ਨੂੰ ਜਿਹੜਾ ਆ ਉਹ ਪ੍ਰੇਰਨਾ ਮਿਲੇ, ਉਹਨਾਂ ਵਿੱਚ ਉਤਸ਼ਾਹ ਬਣੇ ਤੇ ਉਹ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਨੂੰ ਸਮਰਪਿਤ ਹੋ ਕੇ ਨਿਸ਼ਕਾਮ ਰੂਪ ਦੇ ਵਿੱਚ ਆਪਣੀਆਂ ਸੇਵਾਵਾਂ ਹਮੇਸ਼ਾ ਪੇਸ਼ ਕਰਦੇ ਰਹਿਣ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਮਾਂ ਕੱਢਿਆ ਔਰ ਸਾਡੇ ਦਰਸ਼ਕਾਂ ਦੇ ਨਾਲ ਬਹੁਤ ਕੀਮਤੀ ਵਿਚਾਰਾਂ ਦੀ ਸਾਂਝ ਪਾਈ ਹੈ। ਕੋਸ਼ਿਸ਼ ਕਰਾਂਗੇ ਕਿ ਫਿਰ ਕਿਤੇ ਮੌਕਾ ਮਿਲੇ ਤੇ ਹੋਰ ਵੀ ਖੁੱਲ੍ਹੀ ਗੱਲਬਾਤ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ ਜੀ। Waheguru ਜੀ ਕਾ Khalsa, Waheguru ਜੀ ਕੀ ਫਤਿਹ ਜੀ।
Waheguru ਜੀ ਕਾ Khalsa, Waheguru ਜੀ ਕੀ ਫਤਿਹ।